ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਹਰਿਆਣਾ ਸਰਕਾਰ ਆ ਜਿਨ੍ਹਾਂ ਨੇ ਇਹ ਐਲਾਨ ਕਰਤਾ ਕਿ ਠੱਗ ਏਜੰਟ ਜਿਹੜੇ ਵੀ ਠੱਗੀ ਮਾਰਨਗੇ, ਜਿਹੜੇ ਵੀ ਰਜਿਸਟਰਡ ਨਹੀਂ ਹੋਣਗੇ, ਤਿੰਨ ਸਾਲਾਂ ਤੋਂ ਬਾਅਦ ਰਜਿਸਟ੍ਰੇਸ਼ਨ ਹੋਊਗੀ, ਉਹਨਾਂ ਨੂੰ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਈਆ ਜੁਰਮਾਨਾ ਹੋ ਸਕਦਾ। ਇੱਕ ਪਾਸੇ ਜਿਹੜੀ ਆ ਉਹ ਪੰਜਾਬ ਸਰਕਾਰ ਆ, ਉਹ ਠੱਗ ਏਜੰਟਾਂ ਤੇ ਤਾਂ ਕੀ ਕਾਰਵਾਈ ਕਰਨੀ ਆ, ਠੱਗ ਏਜੰਟਾਂ ਦੇ ਖਿਲਾਫ ਬੋਲਣ ਵਾਲਿਆਂ ਤੇ ਤੇ ਠੱਗ ਏਜੰਟਾਂ ਤੋਂ ਪੈਸੇ ਦਿਵਾਉਣ ਵਾਲਿਆਂ ਤੇ, ਮਦਦ ਕਰਨ ਵਾਲਿਆਂ ਤੇ, ਆਮ ਲੋਕਾਂ ਦੀ ਮਦਦ ਕਰਨ ਵਾਲਿਆਂ ਤੇ ਪਰਚੇ ਕਰ ਰਹੀ ਆ ਤੇ ਲਗਾਤਾਰ ਪਰਚੇ ਕਰ ਰਹੀ ਆ ਤੇ ਤਸ਼ੱਦਦ ਕਰ ਰਹੀ ਆ। ਸੋ ਇੱਥੇ ਆਹੀ ਫਰਕ, ਇੱਕ ਪਾਸੇ ਜਦੋਂ ਆਪਦੇ ਤੇ ਪੈਂਦੀ ਆ ਨਾ ਉਦੋਂ ਪਤਾ ਲੱਗਦਾ, ਜਦੋਂ ਤਾਂ ਇੱਕ ਪਾਸੇ ਤਾਂ ਤੁਸੀਂ ਚੀਕਦੇ ਹੋ, ਜਦੋਂ ਆਪਦੇ ਤੇ ਪਈ ਚੰਡੀਗੜ੍ਹ, ਜਦੋਂ ਉੱਥੇ ਤੁਸੀਂ ਕਹਿੰਦੇ ਹੋ ਵੀ ਬੀਜੇਪੀ ਵਾਲੇ ਸਾਡੇ ਨਾਲ ਧੱਕਾ ਕਰ ਗਏ, ਉੱਥੇ ਉੱਥੇ ਤੁਹਾਨੂੰ ਪਤਾ ਲੱਗਿਆ ਕਿ ਯਾਰ ਧੱਕਾ ਹੋਇਆ, ਕਿਉਂਕਿ ਤੁਹਾਡੇ ਨਾਲ ਕਦੇ ਧੱਕਾ ਹੋਇਆ ਹੀ ਨਹੀਂ। ਤੁਸੀਂ ਤਾਂ ਇੱਕ ਸੌਖੇ ਜਿਹੇ ਤਰੀਕੇ ਨਾਲ ਉਦੋਂ ਇੱਕ ਸਿਸਟਮ ਹੀ ਇਹੋ ਜਿਹਾ ਕ੍ਰੀਏਟ ਹੋਇਆ ਹੋਇਆ ਸੀਗਾ ਕਿ ਹਾਂ ਜੀ ਦੂਜੀਆਂ ਸਰਕਾਰਾਂ ਮਾੜੀਆਂ, ਅਸੀਂ ਤੀਜੀ ਬਣਾਉਣੀ ਬਣਾਉਣੀ ਆ, ਲੋਕਾਂ ਨੂੰ ਇਹ ਭੂਤ ਸਵਾਰ ਸੀਗਾ। ਤੁਸੀਂ ਆਮ ਜਿਹੇ ਸੌਖੇ ਜਿਹੇ ਤਰੀਕੇ ਨਾਲ ਜਿੱਤ ਗਏ, ਤੁਹਾਡੇ ਨਾਲ ਧੱਕਾ ਹੋਇਆ ਨਹੀਂ। ਐਤਕੀ ਤੁਹਾਡੇ ਨਾਲ ਤੁਹਾਨੂੰ ਲੱਗਦਾ ਕਿ ਸਾਡੇ ਨਾਲ ਧੱਕਾ ਹੋਇਆ ਤਾਂ ਤੁਸੀਂ ਕਿਵੇਂ ਰੋਂਦੇ ਸੀਗੇ। ਇੱਕ ਪਾਸੇ ਤੁਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕਦੇ ਗੱਠਜੋੜ ਨਹੀਂ ਹੋਵੇਗਾ, ਤੇ ਕੱਲ ਤੁਸੀਂ ਮਿੰਟ 'ਚ ਇਕੱਠੇ ਹੋ ਗਏ ਸੀਗੇ, ਉੱਥੇ ਇਕੱਠੇ ਹੋ ਕੇ ਰੋਈ ਜਾਂਦੇ ਸੀਗੇ ਵੀ ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਧੱਕਾ ਹੋਇਆ। ਤੇ ਜਦੋਂ ਤੁਸੀਂ ਪੰਜਾਬ ਦੇ ਨੌਜਵਾਨਾਂ ਨੂੰ ਚੱਕ ਚੱਕ ਕੇ ਅਸਾਮ, ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਛੱਡਦੇ ਹੋ, ਉਹਨੂੰ ਧੱਕਾ ਨਹੀਂ ਕਹਿੰਦੇ? ਤੁਸੀਂ ਕਿਸਾਨਾਂ ਦੇ ਉੱਤੇ ਲਾਠੀਚਾਰਜ ਕੀਤਾ, ਤੁਸੀਂ ਮਾਸਟਰਾਂ ਦੇ ਉੱਤੇ ਲਾਠੀਚਾਰਜ ਕੀਤਾ, ਤੁਸੀਂ ਹਰੇਕ ਪੱਧਰ ਤੇ ਹਰੇਕ ਬੰਦਾ ਜਿਹੜਾ ਵੀ ਪੰਜਾਬ ਦੇ ਪੱਖ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਜਿਹੜਾ ਪਾਣੀਆਂ ਦੀ ਗੱਲ ਕਰਦਾ, ਜਿਹੜਾ ਧਰਮ ਦੀ ਗੱਲ ਕਰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦਾ, ਜਿਹੜਾ ਬੰਦੀ ਸਿੰਘਾਂ ਦੀ ਗੱਲ ਕਰਦਾ, ਤੁਸੀਂ ਹਰੇਕ ਨੂੰ ਚੁੱਕ ਚੁੱਕ ਕੇ ਜਿਹੜੇ ਜੇਲ੍ਹਾਂ ਦੇ ਵਿੱਚ ਛੱਟ ਰਹੇ ਹੋ। ਤੇ ਇਹ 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 ਮਤਲਬ ਅਸਲੀਅਤ ਆ ਤੁਹਾਡੀ। ਤੇ ਫਿਰ ਤੁਸੀਂ ਤੁਸੀਂ ਕਿਹੜੇ ਹੱਕ ਨਾਲ, ਮਤਲਬ ਇੱਕ ਪਾਸੇ ਤਾਂ ਜਿਹੜਾ ਠੱਗ ਏਜੰਟਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਤੁਸੀਂ ਠੱਗ ਏਜੰਟਾਂ ਤੇ ਕਾਰਵਾਈ ਕਰਨ ਦੀ ਬਜਾਏ ਤੁਸੀਂ ਕੀ ਕਰ ਰਹੇ ਹੋ? ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਕਾਰਵਾਈ ਕਰ ਰਹੇ ਹੋ, ਤੁਸੀਂ ਪੰਜਾਬ ਦੇ ਨੌਜਵਾਨਾਂ ਤੇ ਤਸ਼ੱਦਦ ਕਰ ਰਹੇ ਹੋ। ਇਹ ਇਹ ਅਸਲੀਅਤ ਆ ਤੁਹਾਡੀ। ਲੋਕਾਂ ਨੂੰ ਵੀ ਬੜਾ ਚਾਅ ਸੀਗਾ ਕਿ ਹਾਂ ਜੀ ਨਹੀਂ, ਭਗਵੰਤ ਮਾਨ ਆਊਗਾ, ਭਗਵੰਤ ਮਾਨ ਆਊਗਾ, ਇਹ ਕਰ ਦੂਗਾ, ਜਿਉਂ ਕਰ ਦੂਗਾ। ਤੇ ਅਸੀਂ ਸ਼ੁਰੂ ਤੋਂ ਕਹਿੰਦੇ ਆਉਂਦੇ ਸੀਗੇ ਕਿ ਭਗਵੰਤ ਮਾਨ ਪੰਜਾਬ ਲਈ ਚੰਗਾ ਨਹੀਂ। ਇੱਕ ਕਮੇਡੀਅਨ ਇੱਕ ਕਮੇਡੀਅਨ ਹੁਣ ਹੁਣ ਪੂਰੇ ਪੰਜਾਬ ਨੂੰ ਚਲਾਊਗਾ। ਕਮੇਡੀਅਨ ਆ ਜਿਹੜਾ ਉਹ ਪੂਰੇ ਪੰਜਾਬ ਨੂੰ ਚਲਾਊਗਾ ਹੈ, ਤੇ ਚਲਾਈ ਜਾਂਦਾ ਪੰਜਾਬ ਨੂੰ ਕਮੇਡੀਅਨ ਬੜੇ ਵਧੀਆ ਤਰੀਕੇ ਨਾਲ।
ਨਾਲੇ ਤੁਹਾਨੂੰ ਵੀ ਪੰਜਾਬ ਦੇ ਲੋਕੋ ਪਤਾ ਲੱਗ ਗਿਆ ਕਿ ਹਾਂ ਵਾਕਈ ਭਾਨੇ ਸਿੱਧੂ ਵਰਗੇ, ਲੱਖੇ ਵਰਗੇ ਵੀ ਪਹਿਲਾਂ ਸਪੋਰਟ ਕਰਦੇ ਸੀਗੇ ਇਹਨੂੰ ਕਿ ਹਾਂ ਜੀ ਨਹੀਂ, ਭਗਵੰਤ ਮਾਨ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਚਲਾਊਗਾ। ਇਹੀ ਭਗਵੰਤ ਮਾਨ ਆ ਜਿਹੜਾ ਉਹ ਧਰਨਿਆਂ ਦੇ ਵਿੱਚ ਭਾਲਦਾ ਫਿਰਦਾ ਹੁੰਦਾ ਸੀਗਾ ਕਿ ਪੁੱਛਦਾ ਫਿਰਦਾ ਹੁੰਦਾ ਸੀ ਆਪਦੇ ਨਾਲ ਦਿਆਂ ਨੂੰ, ਚੇਲੇ ਚਪਾਟਿਆਂ ਨੂੰ ਕਿ ਯਾਰ ਧਰਨਾ ਕਿੱਥੇ ਲੱਗਿਆ, ਆਪਾਂ ਫਟਾਫਟ ਜਾਈਏ, ਤੇ ਧਰਨਿਆਂ ਦੇ ਵਿੱਚ ਬਹਿੰਦਾ ਹੁੰਦਾ ਸੀ। ਇਹੀ ਮੁੜ ਕੇ ਉਹਦੇ ਚੇਲੇ ਚਪਾਟੇ ਤੇ ਭਗਵੰਤ ਮਾਨ ਆ ਜਿਹੜਾ ਉਹ ਇਹੀ ਕਹਿਣ ਲੱਗ ਪਿਆ ਕਿ ਧਰਨੇ ਆ ਜਿਹੜੇ ਉਹ ਵਿਹਲੜਾਂ ਦਾ ਕੰਮ ਆ। ਇਸੇ ਭਗਵੰਤ ਮਾਨ ਨੇ ਕਿਹਾ ਧਰਨੇ ਵਿਹਲੜਾਂ ਦਾ ਕੰਮ ਆ, ਤੇ ਜਦੋਂ ਕੇਜਰੀਵਾਲ ਤੇ ਪੈ ਗਈ, ਆਪਦੇ ਆਕਾ ਤੇ ਪੈ ਗਈ, ਫਟਾਫਟ ਦਿੱਲੀ ਜਾ ਕੇ ਧਰਨੇ ਤੇ ਬਹਿ ਗਿਆ। ਉਦੋਂ ਬਈ ਜਦੋਂ ਆਪਦੇ ਤੇ ਪੈਂਦੀ ਆ ਉਦੋਂ ਧਰਨਾ ਸਹੀ ਆ, ਜਦੋਂ ਆਪ ਧਰਨਿਆਂ ਦੇ ਵਿੱਚ ਬਹਿੰਦਾ ਰਿਹਾ ਉਦੋਂ ਧਰਨਾ ਸਹੀ ਸੀ, ਪਰ ਹੁਣ ਜਦੋਂ ਪੰਜਾਬ ਦੇ ਲੋਕ ਜਿਹੜੇ ਆ ਉਹ ਪੰਜਾਬ ਦੇ ਹੱਕਾਂ ਲਈ ਧਰਨਾ ਲਾਉਂਦੇ ਆ, ਉਹ ਧਰਨਾ ਗਲਤ ਆ। ਅਕਾਲੀ ਕਾਂਗਰਸੀ ਧਰਨਾ ਲਾਉਣ ਤਾਂ ਉਹ ਤਾਂ ਆਪਾਂ ਕਹਿ ਦਈਏ ਕਿ ਹਾਂ ਜੀ ਇਹ ਆਪਸੀ ਰਾਜਨੀਤੀ ਜਿਹੜੀ ਆ ਉਹ ਖੇਡਦੇ ਆ, ਇਹ ਜੀ ਬਦਲਾਖੋਰੀ ਕਰਦੇ ਆ, ਪਰ ਜਿਹੜੇ ਪੰਜਾਬ ਦੇ ਲੋਕ ਆ ਜਿਹੜੇ ਅਕਾਲੀਆਂ ਕਾਂਗਰਸੀਆਂ ਨਾਲ ਨਹੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਉਹਨਾਂ ਤੇ ਕਾਰਵਾਈ ਕਿਉਂ? ਉਹਨਾਂ ਤੇ ਕਾਰਵਾਈ ਕਿਉਂ? ਉਹ ਤਾਂ ਕੋਈ ਬਦਲਾਖੋਰੀ ਨਹੀਂ ਨਾ, ਉਹ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਨਾ। ਭਾਨਾ ਸਿੱਧੂ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ ਨਾ, ਠੱਗ ਏਜੰਟਾਂ ਦੇ ਵਿਰੁੱਧ ਬੋਲਦਾ ਸੀ ਨਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਲੱਖੇ ਸਿਧਾਣੇ ਨੂੰ ਕੱਲ ਜਿਹੜਾ ਉਹ ਮੀਟਿੰਗ ਸੱਦੀ ਗਈ ਸੀ ਪ੍ਰਸ਼ਾਸਨ ਵੱਲੋਂ, ਅੱਜ ਫੇਰ ਜਿਹੜੀ ਆ ਉਹ ਮੀਟਿੰਗ ਚੱਲ ਰਹੀ ਆ, ਅੱਜ ਫੇਰ ਸੱਦਿਆ ਉਹਨਾਂ ਨੇ। ਦੇਖੋ ਕੀ ਬਣਦਾ। ਕੱਲ ਨੂੰ ਇੱਕ ਫਰਵਰੀ ਨੂੰ ਸਿਮਰਨਜੀਤ ਸਿੰਘ ਮਾਨ ਵੱਲੋਂ ਜਿਹੜਾ ਉੱਥੇ ਸੰਗਰੂਰ ਵਿਖੇ ਜਿਹੜਾ ਉਹ ਫਾਟਕ ਆ ਜਿਹੜਾ ਉਹ ਬੰਦ ਕਰਨਾ, ਸੋ ਉੱਥੇ ਵੱਧ ਤੋਂ ਵੱਧ ਸਾਥ ਦਿਓ ਜਿੰਨਾ ਵੀ ਦੇ ਸਕਦੇ ਆ। ਤਿੰਨ ਫਰਵਰੀ ਨੂੰ ਭਗਵੰਤ ਮਾਨ ਦੇ ਘਰ ਦਾ ਘਿਰਾਓ ਕਰਨਾ, ਉੱਥੇ ਸਾਥ ਦਿਓ ਵੱਧ ਤੋਂ ਵੱਧ ਜਿੰਨਾ ਵੀ ਦੇ ਸਕਦੇ ਆ। ਸੋ ਹਰਿਆਣਾ ਸਰਕਾਰ ਨੇ ਜਿਹੜਾ ਇਹ ਕਾਨੂੰਨ ਜਾਰੀ ਕੀਤਾ ਕਿ ਦਸ ਸਾਲ ਦੀ ਸਜ਼ਾ ਤੇ ਪੰਜ ਲੱਖ ਰੁਪਇਆ ਜੁਰਮਾਨਾ ਹੋਊਗਾ, ਜਿਹੜੇ ਰਜਿਸਟ੍ਰੇਸ਼ਨ ਨਹੀਂ ਕਰਨਗੇ ਤਿੰਨ ਸਾਲਾਂ ਬਾਅਦ ਰਜਿਸਟ੍ਰੇਸ਼ਨ ਹੋਊਗੀ। ਜਿਹੜਾ ਵੀ ਆਪਦਾ ਜਿਹੜਾ ਦਫ਼ਤਰ ਨਵਾਂ ਖੋਲੂਗਾ ਉਹਦੀ ਵੀ ਜਾਣਕਾਰੀ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ ਆ। ਤੇ ਜਿਹਨੇ ਕਿਸੇ ਵੀ ਨੌਜਵਾਨ ਜਾਂ ਧੀ ਭੈਣ ਦੇ ਨਾਲ ਜਿਹਨੂੰ ਬਾਹਰ ਭੇਜ ਕੇ ਵੀ ਜਿਹੜਾ ਉਹ ਆਪਦੀਆਂ ਗੱਲਾਂ ਤੇ ਖਰਾ ਨਹੀਂ ਉਤਰਿਆ, ਉਹਦੇ ਤੇ ਵੀ ਕਾਰਵਾਈ ਹੋਊਗੀ। ਤੇ ਇੱਥੇ ਪੰਜਾਬ ਦੇ ਵਿੱਚ ਕਾਰਵਾਈ ਤਾਂ ਕੀ ਕਰਨੀ ਹੈ, ਇੱਕ ਪਰਚਾ ਤੱਕ ਨਹੀਂ ਕੱਟਿਆ ਜਾ ਰਿਹਾ। ਇੰਦਰਜੀਤ ਕੌਰ ਜਿਹਨੇ ਭਾਨੇ ਸਿੱਧੂ ਤੇ ਪਰਚਾ ਕਟਾਇਆ ਤੇ ਉਹਦੇ ਤੇ ਜਿਹੜੇ ਦਰਖਾਸਤਾਂ ਦਿੱਤੀਆਂ ਹੋਈਆਂ, ਉਹਦੇ ਤੇ ਜਿਹੜੇ ਪਰਚੇ ਪਹਿਲਾਂ ਕੀਤੇ ਹੋਏ ਆ, ਉਹਨਾਂ ਦਾ ਕੋਈ ਅਸਰ ਨਹੀਂ। ਉਹਨੂੰ ਤਾਂ ਕੋਈ, ਉਹਦੇ ਤੇ ਤਾਂ ਕੋਈ ਅਸਰ ਨਹੀਂ, ਉਹ ਤੇ ਤਾਂ ਕੋਈ ਗ੍ਰਿਫਤਾਰੀ ਨਹੀਂ ਪਈ। ਭਾਨੇ ਸਿੱਧੂ ਦੇ ਮਿੰਟ 'ਚ ਗ੍ਰਿਫਤਾਰੀ ਪਾਤੀ, ਉਹ ਵੀ ਚਾਰ ਚਾਰ ਪੰਜ ਪੰਜ ਕੇਸ ਪਾ ਰਹੇ ਹੋ। ਭਾਨੇ ਸਿੱਧੂ ਦੇ ਭਰਾ ਦਾ ਦੱਸੋ ਕੀ ਕਸੂਰ ਸੀ, ਜਿਹੜੇ ਕਦੇ ਕਿਸੇ ਨੂੰ ਫੋਨ ਤੱਕ ਨਹੀਂ ਕਿਸੇ ਕੀਤਾ, ਜਿਹਨੇ ਕਿਸੇ ਕਿਸੇ ਦੇ ਠੱਗ ਏਜੰਟ ਨਾਲ ਕਦੇ ਗੱਲ ਤੱਕ ਨਹੀਂ ਕੀਤੀ, ਉਹਨੂੰ ਵੀ ਵਿੱਚ ਪਰਚੇ ਦੇ ਪਾਤਾ, ਦੱਸੋ ਉਹਦਾ ਕੀ ਕਸੂਰ? ਭਾਨੇ ਸਿੱਧੂ ਨੇ ਤਾਂ ਕਿਸੇ ਤੇ ਕਦੇ ਪਰਚਾ ਨਹੀਂ ਕਟਾਇਆ, ਇਹਨਾਂ ਤੇ ਵੀ ਠੱਗ ਏਜੰਟਾਂ ਤੇ ਪਰਚਾ ਕਟਾ ਕੇ ਵੀ ਕਹਿੰਦੇ ਭਰਾ ਨੂੰ ਪਾ ਦਿਓ ਜੀ ਵਿੱਚ, ਭੈਣ ਭੈਣ ਨੂੰ ਪਾ ਦਿਓ ਜੀ, ਭੂਆ ਨੂੰ ਪਾ ਦਿਓ ਜੀ। ਸੋ ਇਹ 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 ਕਾਰਵਾਈਆਂ ਕੋਈ ਚੰਗੀ ਗੱਲ ਹੈ? ਇਹ ਪੰਜਾਬ ਵਾਸਤੇ, ਇਹ ਪੰਜਾਬ ਦਾ ਜਿਹੜਾ ਸੀਐਮ ਆ, ਇਹ ਬਹੁਤ ਹੀ ਕੋਈ ਚੰਗੇ ਕੰਮ ਕਰ ਰਹੇ ਆ ਜਾਂ ਸਰਕਾਰ ਜਿਹੜੀ ਉਹ ਚੰਗੇ ਕੰਮ ਕਰ ਰਹੀ ਆ?
ਸੋ ਮਸਲਾ ਤਾਂ ਇੱਥੇ ਇਹੀ ਆਉਂਦਾ ਨਾ ਕਿ ਮਸਲਾ ਇੱਥੇ ਇਹੀ ਹੈ ਕਿ ਵੀ ਉਹਨਾਂ ਤੇ ਕਾਰਵਾਈ ਕਿਉਂ ਨਹੀਂ, ਪੰਜਾਬ ਦੇ ਨੌਜਵਾਨਾਂ ਤੇ ਕਾਰਵਾਈ ਹੀ ਕਿਉਂ ਇਹ ਕਰਵਾ ਕਰਵਾਈ ਜਾ ਰਹੀ ਆ? ਪਰ ਬਹੁਤਾ ਚਿਰ ਨਹੀਂ, ਬਹੁਤਾ ਸਮਾਂ ਨਹੀਂ ਟਿਕਦੀ ਹੁੰਦੀ, ਬਹੁਤਾ ਸਮਾਂ ਕਦੇ ਵੀ ਕਿਸੇ ਦਾ ਨਹੀਂ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਲੈਕਸ਼ਨਸ ਆਉਣੀਆਂ, ਉਹਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਜਿਹੜੀ ਆ ਉਹ ਹਾਲਾਤ ਕੀ ਆ। ਥੋ ਥੋ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਤੁਸੀਂ ਕਹਿੰਦੇ ਸੀਗੇ ਕਿ ਕੋਈ ਨਹੀਂ ਆਉਣਾ, ਕਿ ਪੂਰਾ ਪੰਜਾਬ ਆ ਕੇ ਖੜ ਗਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਧਰਨੇ ਪ੍ਰੋਟੈਸਟ ਹੋਣਗੇ, ਉਹਦੇ ਵਿੱਚ ਵੀ ਪੂਰਾ ਪੰਜਾਬ ਆ ਕੇ ਖੜੂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਕੀ ਅਸਲੀਅਤ ਤੁਹਾਨੂੰ, ਤੁਹਾਡੀ ਅਸਲੀਅਤ ਤੁਹਾਡੇ ਚੰਡੀਗੜ੍ਹ ਹੀ ਪਤਾ ਲੱਗ ਗਿਆ ਤੁਹਾਨੂੰ, ਦੱਸਤੀ ਉਹਨਾਂ ਨੇ ਕਿ ਕੀ ਤੁਹਾਡੀ ਅਸਲੀਅਤ ਆ। ਤੁਸੀਂ ਹਰਿਆਣੇ ਦੇ ਵਿੱਚ ਜਾ ਕੇ ਕਹਿੰਦੇ ਹੋ ਕਿ ਹਾਂਜੀ ਤੁਹਾਨੂੰ ਪੰਜਾਬ ਵਰਗੀਆਂ ਸਹੂਲਤਾਂ ਦੇਵਾਂਗੇ, ਪੰਜਾਬ ਹੀ ਬਣਾ ਦਿਆਂਗੇ ਇੱਕ, ਜਿਵੇਂ ਪੰਜਾਬ ਦੇ ਵਿੱਚ ਅਸੀਂ ਸਹੂਲਤਾਂ ਦੇ ਰਹੇ ਹਾਂ ਉਵੇਂ ਹੀ ਹਰਿਆਣੇ ਦੇ ਵਿੱਚ ਕਰ ਦਿਆਂਗੇ। ਤੇ ਹਰਿਆਣੇ ਵਾਲੇ ਪਤਾ ਕੀ ਕਹਿੰਦੇ ਆ? ਹਰਿਆਣੇ ਵਾਲੇ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਜਿਹੋ ਜਿਹਾ ਤੁਸੀਂ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ, ਲੋਕਾਂ ਨੂੰ ਤਸ਼ੱਦਦ ਕਰ ਰਹੇ ਹੋ, ਕੁੱਟ ਮਾਰ ਰਹੇ ਹੋ, ਕਿਸੇ ਦੀ ਗੱਲਬਾਤ ਨਹੀਂ ਸੁਣ ਰਹੇ, ਉਸੇ ਤਰ੍ਹਾਂ ਤੁਸੀਂ ਸਾਡੇ ਹਰਿਆਣੇ ਦੇ ਵਿੱਚ ਕਰੋਗੇ। ਇਹ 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 ਅਸਲੀਅਤ ਆ, ਇਹ ਉਹ ਉਹਨਾਂ ਦੀ ਬੋਲੀ ਆ ਇਹ, ਤੇ ਤੁਹਾਨੂੰ ਵੀ ਪਤਾ ਲੱਗ ਜਾਣਾ ਚਾਹੀਦਾ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਜਿੰਨੇ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਉਹਨਾਂ ਦੇ ਨਾਲ ਵੱਧ ਤੋਂ ਵੱਧ ਖੜੋ, ਵੱਧ ਤੋਂ ਵੱਧ ਸੋਸ਼ਲ ਮੀਡੀਆ ਲੈਵਲ ਤੇ ਵੀ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜਿਹੜੇ ਗਰਾਊਂਡ ਲੈਵਲ ਤੇ ਨਹੀਂ ਖੜ ਸਕਦੇ। ਹਰੇਕ ਥਾਂ ਤੇ ਉਹਨਾਂ ਦਾ ਸਪੋਰਟ, ਉਹਨਾਂ ਦੀ ਸਪੋਰਟ ਕਰਨੀ ਬਣਦੀ ਆ, ਉਹਨਾਂ ਦਾ ਹੱਕ ਆ। ਬਾਕੀ ਠੱਗ ਏਜੰਟ ਜਿਹੜੇ ਹੈਗੇ ਆ, ਠੱਗ ਏਜੰਟ ਇਹ ਤਾਂ ਗੱਲ ਕਹਿ ਦਿੰਦੇ ਆ ਕਿ ਹਾਂਜੀ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਜੀ ਇਹ ਧਮਕੀਆਂ ਦਿੰਦੇ ਆ ਜੀ ਲੋਕ ਆ ਕੇ, ਅਸੀਂ ਫਲਾਣੇ ਨੂੰ ਸੱਦਾਂਗੇ, ਅਸੀਂ ਫਲਾਣੇ ਨੂੰ ਸੱਦਾਂਗੇ। ਤੁਸੀਂ ਉਹੋ ਜਿਹੇ ਗਲਤ ਕੰਮ ਕਰੋ ਹੀ ਨਾ, ਤੁਸੀਂ ਠੱਗੀਆਂ ਮਾਰੋ ਹੀ ਨਾ ਕਿ ਤੁਹਾਨੂੰ ਸੱਦਣ ਦੀ ਲੋੜ ਪਵੇ। ਆਪੇ ਨਹੀਂ ਕੋਈ ਕਿਸੇ ਨੂੰ ਸੱਦਦਾ ਜੇ ਤੁਸੀਂ ਠੱਗੀ ਮਾਰੋ ਹੀ ਨਾ। ਪੈਂਤੀ ਪੈਂਤੀ ਹਜ਼ਾਰ ਦੇ ਵੀਜ਼ੇ ਜਿਹੜੇ ਪੈਂਤੀ ਪੈਂਤੀ ਲੱਖ ਦੇ ਨਾਂ ਵਿੱਚੋਂ, ਜਿਹਨੇ ਪੈਂਤੀ ਲੱਖ ਦਿੱਤਾ ਹੁੰਦਾ ਜ਼ਮੀਨ ਗਹਿਣੇ ਰੱਖ ਕੇ, ਤਾਂ ਉਹਨੂੰ ਪੁੱਛ ਕੇ ਵੇਖੋ ਵੀ ਉਹਦੇ ਦਿਲ ਤੇ ਕੀ ਬੀਤਦੀ ਆ ਜਦੋਂ ਉਹਦਾ ਜਵਾਕ ਹੀ ਨਹੀਂ ਪਹੁੰਚਦਾ, ਜਦੋਂ ਉਹਦੇ ਨਾਲ ਠੱਗੀ ਵੱਜ ਜਾਂਦੀ ਆ। ਤੇ ਜਦੋਂ ਤੁਸੀਂ ਪੈਂਤੀ ਲੱਖ ਤੋਂ ਬਾਅਦ ਤੁਸੀਂ ਇਹ ਗੱਲ ਕਰਦੇ ਹੋ ਕਿ ਹਾਂਜੀ ਵੀਹ ਲੱਖ, ਦਸ ਲੱਖ, ਪੰਜ ਲੱਖ ਲੈ ਲਾ, ਢਾਈ ਲੱਖ ਲੈ ਲਾ, ਆਹ ਗੱਲਾਂ ਹੁੰਦੀਆਂ ਜਦੋਂ ਕੁੱਤੇ ਭਕਾਈ ਕਰਾਉਣੀ ਹੋ ਅਗਲੇ ਦੀ। ਸੋ ਵੱਧ ਤੋਂ ਵੱਧ ਸਪੋਰਟ ਕਰੋ ਪੰਜਾਬ ਨੂੰ, ਪੰਜਾਬੀਅਤ ਨੂੰ, ਕੌਮ ਨੂੰ, ਸਿੱਖ ਰਾਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।